ਤੁਸੀਂ ਦੇਖ ਰਹੇ ਹੋ Kisan of india Punjabi ਤੇ ਮੈਂ ਹਾਂ ਰਵਦੀਪ ਸਿੰਘ। ਮੈਂ ਇਸ ਸਮੇਂ ਲੁਧਿਆਣਾ ਦੇ ਪਿੰਡ ਹਯਾਤਪੁਰ ਬੇਟ ਵਿੱਚ ਹਾਂ, ਜਿੱਥੇ ਸਾਡੇ ਨਾਲ ਕਿਸਾਨ ਨੇ ਜੋ ਇੱਕ ਸਫਲ ਸਬਜ਼ੀਆਂ ਦੀ ਕਾਸ਼ਤ ਕਰਦੇ ਨੇ। ਉਹਨਾਂ ਨੇ ਖੇਤੀ ਵਿਭਿੰਨਤਾ ਨੂੰ ਅਪਣਾਇਆ ਹੈ ਤੇ ਕਿਵੇਂ ਉਹ ਇਸ ਕਾਸ਼ਤ ਨੂੰ ਕਰ ਰਹੇ ਨੇ, ਇਸ ਬਾਰੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ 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 ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤੁਹਾਡਾ ਵੀ ਜੀ ਤੇ ਤੁਹਾਡਾ ਚੈਨਲ ਦੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਤੁਸੀਂ ਕਿਸ ਕਿਸ ਚੀਜ਼ ਦੀ ਖੇਤੀ ਕਰ ਰਹੇ ਹੋ ਜੀ ਇਸ ਸਮੇਂ?
ਖੇਤ ਦੇ ਵਿੱਚ ਜੋ ਹਾਜ਼ਰ ਆਪਣੇ ਕੋਲ ਕੈਰਟ ਹੈ, ਮੂਲੀ ਹੈ, ਗੋਭੀ ਹੈ ਤੇ ਹਰੀ ਮਿਰਚ ਹੈ।
ਹਾਂਜੀ,
ਔਰ ਜਿਹੜੀ ਹੁਣ ਨੈਕਸਟ ਕ੍ਰੌਪ ਹੈ, ਉਹ ਸਾਰੀ ਨੂੰ ਅਸੀਂ ਸਾਰੀ ਕ੍ਰੌਪ ਨੂੰ, ਜਿੰਨੀ ਵੀ ਕ੍ਰੌਪ ਹੈ, ਇਹਨੂੰ ਸਾਰੀ ਕੈਰਟ 'ਚ, ਯਾਨੀ ਕਿ ਸਾਰੇ ਖੇਤ ਕੈਰਟ ਬੀਜ ਦੇਣੀ ਆ ਔਰ ਕੁਛ ਰਕਬਾ ਆਲੂ ਵਾਸਤੇ ਆ, ਬਾਕੀ ਸਾਰਾ ਜਿਹੜਾ ਰਕਬਾ ਉਹ ਵੱਡਾ ਰਕਬਾ ਕੈਰਟ ਦੇ ਵਿੱਚ ਕਨਵਰਟ ਹੋ ਜਾਣਾ।
ਹੁਣ ਤਾਂ ਤੁੜਾਈ ਜ਼ਿਆਦਾਤਰ ਸ- ਗੋਭੀ ਦੀ ਚੱਲ ਰਹੀ ਹੈ।
ਗੋਭੀ ਔਰ ਮੂਲੀ।
ਗੋਭੀ ਦੀ ਇਹ ਕਿਹੜੀ ਕਿਸਮ ਹੈ ਜੀ ਤੇ ਹੋਰ ਕਿਹੜੀਆਂ ਕਿਸਮਾਂ ਵੀ?
ਇਹ ਜਿਹੜੀ ਇਸ ਟਾਈਮ ਕਿਸਮ ਹੈ, ਇਹਨੂੰ ਹਾੜੂ ਕਹਿੰਦੇ ਆ ਤੇ ਇਹਦੇ ਵਿੱਚ ਕੁਛ ਪਲਾਟ ਆ ਉਹ ਕਤਕੀ ਦੇ ਆ, ਕੁਛ ਮੱਘਰੀ ਦੇ ਆ। ਇਹਦਾ ਲੰਮਾ ਸਮਾਂ ਜਿਹੜੀਆਂ ਲਗਾਤਾਰ ਸਾਨੂੰ ਜਿਹੜੀ ਕ੍ਰੌਪ ਮਿਲ ਜਾਂਦੀ ਹੈ, ਜਾਣੀ ਕਿ ਦੇਸੀ ਬੀਜ ਹੈ, ਸਾਰੇ ਤਿੰਨੇ ਦੇਸੀ ਬੀਜ ਹੁੰਦੇ ਆ।
ਕਿਵੇਂ ਫਸਲ ਵੇਚੀ ਜਾ ਰਹੀ ਹੈ, ਕਿੰਨੇ ਰੇਟ ਨੂੰ ਵੇਚੀ ਜਾ ਰਹੀ ਹੈ, ਹੁਣ ਕੀ ਮਾਰਕੀਟ ਭਾਅ ਚੱਲ ਰਿਹਾ ਹੈ?
ਇਹ ਰੇਟ ਤਾਂ Up-Down ਹੁੰਦੇ ਰਹਿੰਦੇ ਨੇ। ਰੇਟ ਵਾਲਾ ਤਾਂ ਕੋਈ ਜੇ ਸਬਜ਼ੀਆਂ ਲਾਉਣੀਆਂ ਫਿਰ ਰੇਟ ਦੀ ਇਹ ਸਾਨੂੰ ਕੋਈ ਏਡੀ ਉਹ ਨਹੀਂ ਹੁੰਦੀ, ਕਿਉਂਕਿ ਸਾਨੂੰ ਲੰਮਾ ਸਮਾਂ ਜਿਹੜਾ ਵਾ ਉਹ ਇਹ ਹੁੰਦਾ ਵੀ ਸਾਡੀ ਕ੍ਰੌਪ ਚੱਲਦੀ ਰਹੇ।
ਹਾਂਜੀ,
ਰੇਟ ਹਮੇਸ਼ਾ ਮਾਰਕੀਟ 'ਚ ਸਹੀ ਹੋ ਰਹਿੰਦੇ ਨੇ, ਕੁਛ ਸਮਾਂ ਮੰਦਾ ਆ ਜਾਂਦਾ ਤੇ ਕੁਛ ਸਮਾਂ ਤੇਜ਼, ਇਹ ਸਹੀ ਚੱਲਦੇ ਰਹਿੰਦੇ ਨੇ। ਮਾਰਕੀਟ ਕਰਨੀ ਆਉਣੀ ਚਾਹੀਦੀ ਹੈ ਤੇ ਜੇ ਰੇਟ ਅਪ ਵੀ ਹੋਵੇ, ਤੁਹਾਨੂੰ ਮਾਰਕੀਟ ਨਹੀਂ ਕਰਨੀ ਆਉਂਦੀ ਤਾਂ ਫਿਰ ਵੀ ਤੁਸੀਂ ਸਬਜ਼ੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ।
ਹੁਣ ਜਿਹੜੀ ਖੇਤ ਵਿੱਚ ਤੁਹਾਡੇ ਵੈਰਾਈਟੀ ਲੱਗੀ ਹੋਈ ਹੈ ਜੀ, ਇਹਦੀ ਕੀ ਵੈਰਾਈਟੀਆਂ ਨੇ, ਕੀ ਇਹਦਾ ਸਾਈਕਲ ਹੈ?
ਹੂੰ ਇਹ ਹਾੜੂ ਗੋਭੀ ਹੁੰਦੀ ਹੈ। ਇਹ ਅਸੀਂ ਤਕਰੀਬਨ ਬਾਈ ਜੂਨ ਨੂੰ ਟਰਾਂਸਪਲਾਂਟ ਕੀਤੀ ਸੀ, ਜਦੋਂ ਝੋਨਾ ਲੋਕ ਟਰਾਂਸਪਲਾਂਟ ਕਰਦੇ ਆ।
ਅੱਛਾ ਜੀ।
ਉਦੋਂ ਤਾਂ ਇਹ ਕਾਫੀ ਮੁਸ਼ੱਕਤ ਭਰਿਆ ਕੰਮ ਹੁੰਦਾ। ਕਈ ਲੋਕ ਉਦੋਂ ਸੋਚ ਵੀ ਨਹੀਂ ਸਕਦੇ ਵੀ ਬਾਈ ਜੂਨ ਨੂੰ ਜਿਹੜੀ ਗੋਭੀ ਇੰਨੀ ਗਰਮੀ ਦੇ ਵਿੱਚ ਖੇਤ 'ਚ ਟਰਾਂਸਪਲਾਂਟ ਕਰਨੀ। ਤੇ ਇੱਕ ਆਮ ਲੋਕਾਂ ਦੇ ਜਿਹੜੇ ਦਿਮਾਗ ਦੇ ਵਿੱਚ ਗੱਲ ਹੁੰਦੀ ਹੈ ਵੀ ਗੋਭੀ ਨੂੰ ਸਪਰੇਆਂ ਬਹੁਤ ਹੁੰਦੀਆਂ ਨੇ।
ਹਾਂਜੀ।
ਗੋਭੀ ਸਹੀ ਮਾਇਨੇ 'ਚ ਤੁਹਾਨੂੰ ਅੱਜ ਜਿਹੜੀ ਮੈਂ ਗੱਲ ਦੱਸਣ ਲੱਗਿਆ, ਸ਼ਾਇਦ ਸੁਣ ਕੇ ਹੈਰਾਨ ਹੋ ਜਾਓਗੇ, ਗੋਭੀ ਸਰਦੀ ਦੀ ਫਸਲ ਨਹੀਂ ਹੈ, ਗੋਭੀ ਦਰਮਿਆਨੇ ਮੌਸਮ ਦੀ ਫਸਲ ਹੈ।
ਅੱਛਾ।
ਨਾ ਗੋਭੀ ਇਹ ਗਰਮੀ ਦੀ ਫਸਲ ਹੈ।
ਅੱਛਾ।
ਗਰਮੀ ਦੇ ਵਿੱਚ ਇਹਨੂੰ ਲਾ ਦਿੰਦੇ ਆ ਤੇ ਜਿਸ ਸਮੇਂ ਹੁਣ ਇਹ ਦੇਖ ਲਓ ਵੀ ਸੌ ਦਿਨ ਬਾਅਦ ਜਦੋਂ ਇਹ ਤਿਆਰ ਹੋਈ ਹੈ ਤਾਂ ਇਹ ਦਰਮਿਆਨਾ ਮੌਸਮ ਹੈ। ਇਸ ਸਮੇਂ ਦੀ ਗੋਭੀ ਜਿਹੜੀ ਸਾਡੀ ਗੋਭੀ ਦੀ ਵਿਸ਼ੇਸ਼ਤਾ, ਜਿਹਨੂੰ ਪੰਜਾਬ ਦੀ ਦੇਸੀ ਗੋਭੀ ਕਹਿੰਦੇ ਆ, ਜਿਹਨੂੰ ਵਿਦੇਸ਼ਾਂ ਤੋਂ ਵੀ ਲੋਕ ਇਹਨਾਂ ਦਿਨਾਂ ਦੇ ਵਿੱਚ ਖਾਣ ਵਾਸਤੇ ਆਉਂਦੇ ਆ, ਇਹਦਾ ਜਿਹੜਾ ਟੇਸਟ ਹੁੰਦਾ, ਜਿਹੜੀਆਂ ਹੁਣ ਹਾਈਬ੍ਰਿਡ ਗੋਭੀਆਂ ਆਉਣੀਆਂ ਨੇ ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੱਕ, ਇਹਦੇ ਟੇਸਟ ਦਾ ਮੁਕਾਬਲਾ ਨਹੀਂ ਕਰ ਸਕਦੀਆਂ ਜਿਹੜੀ ਇਹ ਦੇਸੀ ਗੋਭੀ ਹੈ।
ਅੱਛਾ, ਜੋ ਇਸ ਸਮੇਂ ਤੁਸੀਂ ਕੱਟ ਰਹੇ ਹੋ।
ਹਾਂ, ਇੱਕ ਆਮ ਜਿਹੜੇ ਜਿਹੜੇ ਕਾਸ਼ਤਕਾਰ ਗੋਭੀ ਲਾਉਂਦੇ ਆ ਉਹ ਪੱਚੀ ਕੁ ਹਜ਼ਾਰ ਪਲਾਂਟ ਲਾਉਂਦੇ ਆ, ਅਸੀਂ ਇਹਦੇ 'ਚ ਪੈਂਤੀ ਹਜ਼ਾਰ ਪਲਾਂਟ ਲਾਉਂਦੇ ਆ। ਔਰ ਸਾਡੀ ਜਿਹੜੀ ਗੋਭੀ ਦੇ ਵਿੱਚ ਇੱਕ ਇੱਕ ਪਲਾਂਟ ਨੂੰ ਇੱਕ ਇੱਕ ਕਿੱਲੇ ਦੇ ਵਿੱਚ ਪੈਂਤੀ ਹਜ਼ਾਰ ਪਲਾਂਟ।
ਪੈਂਤੀ ਹਜ਼ਾਰ ਇੱਕ ਕਿੱਲੇ ਵਿੱਚ ਹੀ। ਹਾਂਜੀ।
ਔਰ ਤੁਸੀਂ ਦੇਖ ਲਿਆ, ਸ਼ਾਇਦ ਦਰਸ਼ਕ ਨਾ ਮੰਨਣ ਵੀ ਅਸੀਂ ਪੈਂਤੀ ਹਜ਼ਾਰ ਫੁੱਲ ਲਾ ਕੇ, ਬੂਟੇ ਲਾ ਕੇ ਤਾਂ ਇਹਦੇ ਚੋਂ ਪੰਜਾਹ ਪਚਵੰਜਾ ਹਜ਼ਾਰ ਜਿਹੜੇ ਫੁੱਲ ਕੱਟਦੇ ਆ, ਉਹ ਤੁਹਾਡੇ ਸਾਹਮਣੇ ਅੱਖਾਂ ਸਾਹਮਣੇ ਆ।
ਹੂੰ।
ਇਹ ਸਭ ਮਿਹਨਤ ਹੈ। ਇਹ ਬੀਜ ਹੋਰ ਵੀ ਕਿਸਾਨਾਂ ਕੋਲ ਬਹੁਤ ਹੈ, ਖੰਨੇ ਵੀ ਆ, ਸਾਰੇ ਕਿਸਾਨ ਇਹਨੂੰ ਲਾਉਂਦੇ ਆ। ਸਾਰੀ ਗੱਲ ਆ ਕੇ ਮਿਹਨਤ ਤੇ ਢੁਕਦੀ ਆ ਵੀ ਤੁਸੀਂ ਇਹਨੂੰ ਜਿਹੜੀ ਇਹਦੀ ਮੈਨੇਜਮੈਂਟ ਕਿੱਦਾਂ ਕਰਦੇ।
ਫਸਲ ਦੀ ਜਦੋਂ ਆਪਾਂ ਸ਼ੁ- ਸਾਈਕਲ ਸ਼ੁਰੂਆਤ ਹੋ ਗਿਆ, ਉਦੋਂ ਤੋਂ ਹੀ ਧਿਆਨ ਰੱਖਣਾ, ਉਦੋਂ ਕਿਵੇਂ ਧਿਆਨ ਰੱਖਣਾ?
ਹੂੰ ਸਟਾਰਟਿੰਗ ਸਟੇਜਾਂ ਦੇ ਵਿੱਚ ਏਡੀ ਗੌਰ ਵਾਲੀ ਗੱਲ ਨਹੀਂ ਹੁੰਦੀ, ਉਦੋਂ ਸਿਰਫ ਆਪਾਂ ਨੂੰ ਕੱਖ ਤੋਂ ਬਚਾਉਣਾ।
ਅੱਛਾ ਜੀ।
ਜਦੋਂ ਫੁੱਲ ਬਣਨ ਦੇ ਵਿੱਚ ਆ ਜਾਂਦਾ, ਇਹਦਾ ਸਮਾਂ ਆ ਜਾਂਦਾ, ਉਦੋਂ ਫਿਰ ਇਹ ਬਹੁਤ ਜ਼ਿਆਦਾ ਮਿਹਨਤ ਮੰਗਦੀ। ਉਦੋਂ ਤੁਸੀਂ ਇਹਦੇ 'ਚ ਨਦੀਨ ਨਹੀਂ ਹੋਣੇ ਚਾਹੀਦੇ। ਇਹਦੇ ਥੱਲੇ ਵਾਲੇ ਜਿਹੜੇ ਇਨਫੈਕਟਡ ਪੱਤੇ ਆ ਉਹ ਖੇਤ ਦੇ ਵਿੱਚੋਂ, ਇਹਦੇ ਵਿੱਚੋਂ ਛੇ ਵਾਰੀ ਅਸੀਂ ਇਹਦੇ ਪੱਤੇ ਤੋੜੇ ਹੋਏ ਆ ਵੀ ਜਿਹੜੇ ਆ ਦੇਖ ਲਓ, ਇਹਦੇ ਵਿੱਚ ਆ ਦਿਖ ਰਹੇ ਆ, ਇਹ ਸਾਰੇ ਪੱਤੇ ਤੁਹਾਨੂੰ ਥੱਲੇ ਨਹੀਂ ਲੱਭਣਗੇ, ਇਹ ਸਾਰੇ ਖੇਤ ਚੋਂ ਬਾਹਰ ਕੱਢਣੇ ਪੈਂਦੇ ਆ ਕੱਲਾ ਕੱਲਾ।
ਹਾਂਜੀ। ਹੂੰ।
ਉਹ ਮਿਹਨਤ ਚਾਹੀਦੀ ਆ, ਸਪਰੇਆਂ ਵਾਲੀ ਮਿਹਨਤ ਤਾਂ ਇਹਨੂੰ ਕਾਮਯਾਬ ਨਹੀਂ ਕਰ ਸਕਦੀ।
ਤੇ ਜਿਹੜੀ ਜਦੋਂ ਤੁੜਾਈ ਕਰਨੀ ਹੈ, ਤੁਸੀਂ ਹੁਣ ਕਹਿ ਰਹੇ ਵੀ ਜ਼ਿਆਦਾ ਇਸ ਤੋਂ ਕਾਸ਼ਤ ਲਈ ਗਈ ਹੈ, ਤੁੜਾਈ ਵੇਲੇ ਇਹਦਾ ਕੀ ਸੇਵਾ ਹੈ, ਕੀ ਇਹਦੀ ਤਰੀਕਾ ਹੈ?
ਹੂੰ ਕੁਛ ਨਹੀਂ, ਪਾਣੀ ਲਾਉਂਦੇ ਰਹਿਣਾ, ਫਰਟੀਲਾਈਜ਼ਰ ਥੱਲੇ ਪਈ ਹੋਈ ਹੈ, ਜਿਹੜਾ ਫੁੱਲ ਤਿਆਰ ਹੈ ਕੱਟੀ ਜਾਣਾ।
ਹਾਂਜੀ।
ਹੋਰ ਸਭ ਤੋਂ ਵੱਡੀ ਅਸੀਂ ਮਾਰਕੀਟ ਸਾਰੀ ਇੱਦਾਂ ਪਰਚੂਨ 'ਚ ਕਰਦੇ ਹਾਂ।
ਅੱਛਾ ਜੀ।
ਇਹ ਨਹੀਂ ਵੀ ਮੰਡੀਆਂ ਦੇ ਵਿੱਚ ਗੋਭੀ ਜਾ ਕੇ ਲਾਤੀ, ਸਾਰੀ ਗੋਭੀ ਚਾਹੇ ਦਸ ਏਕੜ ਆ, ਵੀਹ ਏਕੜ ਆ, ਪੰਦਰਾਂ ਏਕੜ ਆ, ਸਾਰੀ ਗੋਭੀ ਬਾਹਰ ਮੰਡੀ ਦੇ ਪਰਚੂਨ 'ਚ ਵੇਚਣੀ ਆ, ਪੰਜ ਪੰਜ ਸੱਤ ਸੱਤ ਕਿੱਲੋ ਕਰਕੇ।
ਜਿਹੜਾ ਤੁਸੀਂ ਪੈਂਤੀ ਹਜ਼ਾਰ ਤੋਂ ਪਚਵੰਜਾ ਹਜ਼ਾਰ ਬੂਟੇ ਦੀ ਗੱਲ ਕਹੀ ਹੈ, ਉਹ ਕਿਵੇਂ ਸੰਭਵ ਹੈ ਤੇ ਉਹ ਕਿ ਤੁਸੀਂ ਕਰਦੇ ਕਿਵੇਂ ਹੋ?
ਹੂੰ ਇਹ ਹੁਣ ਇੱਕ ਮੇਨ ਪਲਾਂਟ ਹੈ ਇਹ ਵਾਲਾ, ਇਹ ਮਦਰ ਪਲਾਂਟ ਹੈ, ਠੀਕ ਹੈ।
ਹਾਂਜੀ।
ਜਦੋਂ ਇਹ ਤਿਆਰ ਹੋ ਗਿਆ, ਇਹਦੇ ਨਾਲ ਇੱਕ ਦੋ ਤਿੰਨ, ਤਿੰਨ ਪਲਾਂਟ ਇਹਦੇ ਵਿੱਚੋਂ ਹੀ ਆਏ ਹੋਏ ਨੇ, ਇੱਕ ਦੋ ਤਿੰਨ ਚਾਰ। ਇੱਕ ਇਹਦੇ ਵਿੱਚੋਂ ਅਸੀਂ ਫੁੱਲ ਤੋੜ ਲਿਆ ਵਾ, ਦੇਖਿਆ, ਇੱਕ ਕਟਾਈ ਹੋ ਗਈ ਹੈ, ਇੱਕ ਤਿਆਰ ਹੈ, ਇੱਕ ਇਸ ਤੋਂ ਬਾਅਦ ਤਿਆਰ ਹੈ, ਇੱਕ ਇਸ ਤੋਂ ਬਾਅਦ ਹੈ।
ਹੂੰ।
ਇਹ ਸਾਰੀ ਗੋਭੀ ਨਹੀਂ ਹੁੰਦੀ ਜਿਹਨੂੰ ਪੂਰਾ ਪ੍ਰੋਪਰ ਮੌਸਮ ਮਿਲ ਜਾਂਦਾ ਵਾ, ਪੂਰੀ ਵਧੀਆ ਹਰ ਚੀਜ਼ ਪੂਰੀ ਸਹੀ ਐਕੂਰੇਟ ਮਿਲ ਜਾਂਦੀ ਹੈ। ਪੰਜਾਹ ਪਰਸੈਂਟ ਪਲਾਂਟ ਆ ਜਿਹੜੇ ਬੂਟਾ ਮਾਰ ਜਾਂਦੇ ਆ। ਫਿਰ ਸਾਡਾ ਹੁਣ ਇਹਨੂੰ ਹੁੰਦਾ ਵੀ ਜਿਵੇਂ ਬਚਪਨ ਦੇ ਵਿੱਚ ਇਹਦੀ ਸੇਵਾ ਕਰਦੇ ਸੀ, ਦੁਬਾਰਾ ਹੁਣ ਇਹਦੀਆਂ ਗੋਡੀਆਂ ਸਟਾਰਟ ਹੋ ਜਾਣੀਆਂ ਨੇ ਵੀ ਉਹ ਵੀ ਜਿਹੜਾ ਆਪਾਂ ਇਹਨੂੰ ਤਿਆਰ ਕਰ ਲਈਏ।
ਤੇ ਇੱਕ ਹੁਣ ਕਿਹੜੀਆਂ ਬਿਮਾਰੀਆਂ ਇਸ ਫਸਲ ਨੂੰ ਆ ਰਹੀਆਂ ਹੈ? ਤੁਸੀਂ ਹੁਣ ਫੰਗਸ ਦੀ ਗੱਲ ਕੀਤੀ ਸੀ ਇਹ ਪੱਤੇ ਨੂੰ।
ਇਹਨੂੰ ਜ਼ਿਆਦਾਤਰ ਤਾਂ ਗੋਭੀ ਨੂੰ ਫੰਗਸ ਦੀ ਜਿਹੜੀ ਆ ਦਿੱਕਤ ਆ, ਸੁੰਡੀ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਵਿੱਚ।
ਹਾਂਜੀ।
ਪਰ ਜਿਵੇਂ ਜਿਹੜਾ ਸਾਡਾ ਏਰੀਆ ਨਾ ਮਾਛੀਵਾੜਾ ਸਾਹਿਬ, ਇਹ ਜਿਹੜੀ ਤੁਸੀਂ ਆਪਾਂ ਬੂਟੇ ਦੀ ਵੀ ਗੱਲ ਕਰਦੇ ਸੀ ਵੀ ਇੰਨੇ ਪਲਾਂਟ ਬਣ ਜਾਂਦੇ ਆ ਜਾਂ ਇੰਨਾ ਝਾੜ ਬਣ ਜਾਂਦਾ, ਇਹ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਇੱਕ ਸ਼ ਇਹ ਆ ਏਰੀਆ ਵਾ।
ਹੂੰ। ਹੂੰ। ਹੂੰ।
ਇਸ ਸਾਈਡ ਤਿੰਨ ਕਿਲੋਮੀਟਰ ਅੱਗੇ ਚੱਲ ਜਾਓਗੇ ਤਾਂ ਸਤਲੁਜ ਦਰਿਆ ਵਾ, ਇਸ ਸਾਈਡ ਅੱਗੇ ਚੱਲੇ ਜਾਓਗੇ ਤਾਂ ਜਿਹੜੀ ਸਰਹੰਦ ਕੈਨਲ ਆਉਂਦੀ ਆ। ਔਰ ਕਿਸੇ ਸਮੇਂ ਪਹਿਲਾਂ ਇੱਥੇ ਵੀ ਦਰਿਆ ਚੱਲਿਆ ਹੋਇਆ। ਇਹ ਬਿਲਕੁਲ ਨਿਊ ਲੈਂਡ ਹੈ, ਬਹੁਤ ਜ਼ਿਆਦਾ ਉਪਜਾਊ ਫਰਟਾਈਲ ਜਿਹੜੀ ਸੋਇਲ ਆ, ਉਹਦੇ ਕਰਕੇ ਜਿਹੜੀ ਗੋਭੀ ਆ ਬਹੁਤ ਜ਼ਿਆਦਾ ਜ਼ੋਰ ਮਾਰ ਜਾਂਦੀ ਹੈ। ਔਰ ਜਿਹੜੀਆਂ ਫੰਗਸ ਦੀਆਂ ਦਿੱਕਤਾਂ ਨੇ, ਜੇ ਪੰਜਾਬ ਦੇ ਵਿੱਚ ਸੱਠ ਪਰਸੈਂਟ ਫੰਗਸ ਆ ਰਹੀ ਹੈ ਤਾਂ ਸਾਡੇ ਏਰੀਏ ਦੇ ਵਿੱਚ ਦਸ ਪਰਸੈਂਟ ਫੰਗਸ ਹੁੰਦੀ ਹੈ।
ਪਰ ਗੋਭੀ ਨੂੰ ਦਿੱਕਤ ਇਹ ਨਹੀਂ ਵੀ ਦਿਸ ਬਿਲਕੁਲ ਇਹ ਪਿਓਰ ਕੋਈ ਸਪਰੇਅ ਨਹੀਂ ਹੁੰਦੀ, ਹੁੰਦੀ ਹੈ। ਸਪਰੇਆਂ ਮਾੜੀਆਂ ਨਹੀਂ, ਪਰ ਮਾੜੀਆਂ ਉਦੋਂ ਆ ਜੇ ਤੁਸੀਂ ਅੱਜ ਗੋਭੀ ਦੀ ਕਟਾਈ ਕਰ ਰਹੇ ਹੋ ਤਾਂ ਤੁਸੀਂ ਹੁਣ ਕੇਅਰ ਕਰਦੇ ਹੋ। ਜੇ ਤੁਸੀਂ ਇਹਦੀ ਸਟਾਰਟਿੰਗ ਦੇ ਵਿੱਚ ਕੇਅਰ ਕੀਤੀ ਹੈ ਤਾਂ ਇਹਨੂੰ ਬੁਢਾਪੇ ਦੇ ਵਿੱਚ ਜ਼ਿਆਦਾ ਰੋਗ ਨਹੀਂ ਆਉਂਦੇ। ਜੇ ਸਟਾਰਟਿੰਗ ਦੇ ਵਿੱਚ ਤੁਸੀਂ ਇਹਨੂੰ ਕਿਉਰ ਨਹੀਂ ਕਰ ਸਕੇ, ਫਿਰ ਤੁਹਾਨੂੰ ਐਂਡ ਤੋਂ ਐਂਡ ਤੱਕ ਡਿਸੀਜ਼ ਦਾ ਸਾਹਮਣਾ ਕਰਨਾ ਪੈਂਦਾ ਹੈ।